ਬੇਬੇ ਤੂੰ ਕਾਹਦਾ ਮਨ ਹੌਲਾ ਕਰੀ ਜਾਂਦੀ, ਦੱਸ। Bye bye. ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਲਓ ਜੀ ਸੱਜਣੋ, ਇੱਕ ਗੱਲ ਤੇ ਹੈਗੀ, ਜਦੋਂ ਬੰਦੇ ਨੇ ਇੰਡੀਆ ਆਉਣਾ ਹੁੰਦਾ ਹਨਾ, ਜਿਹੜੇ ਆਪਣੇ ਵੀਰ ਭਰਾ ਵਿਦੇਸ਼ਾਂ 'ਚ ਰਹਿੰਦੇ ਆ, ਆਪਣੀਆਂ ਭੈਣਾਂ ਰਹਿੰਦੀਆਂ ਨੇ, ਸੋ ਉਦੋਂ ਉਹਨਾਂ ਨੂੰ ਹੁੰਦਾ ਕਿ ਯਾਰ ਆਪਾਂ ਇੰਡੀਆ ਜਾ ਕੇ ਇੱਦਾਂ ਕਰਾਂਗੇ, ਇੱਦਾਂ ਕਰਾਂਗੇ, ਆਹ ਫੰਕਸ਼ਨ ਅਟੈਂਡ ਕਰਾਂਗੇ ਹਨਾ। ਪਰ ਜਦੋਂ ਇੰਡੀਆ ਤੋਂ ਵਾਪਸ ਬਾਹਰ ਕੈਨੇਡਾ, ਆਸਟ੍ਰੇਲੀਆ, ਅਮਰੀਕਾ ਜਾਣਾ ਹੁੰਦਾ, ਉਹ ਫਿਰ ਦਿਲ 'ਤੇ ਪੱਥਰ ਰੱਖ ਕੇ ਜਾਣਾ ਪੈਂਦਾ, ਕਿਉਂਕਿ ਹਨਾ ਆਪਦੇ ਪਰਿਵਾਰ ਨੂੰ ਛੱਡ ਕੇ ਜਾਣ ਨੂੰ ਨਹੀਂ, ਕਿਉਂਕਿ ਬੰਦੇ ਦਾ ਇੱਥੇ ਦਿਲ ਲੱਗ ਜਾਂਦਾ ਹੈ। ਸੋ ਅੱਜ ਫਾਈਨਲੀ ਮਾਸੀ ਜੀ ਚੱਲੇ ਨੇ ਵਾਪਸ ਆਸਟ੍ਰੇਲੀਆ ਨੂੰ। ਸੋ ਪਹਿਲਾਂ ਆਪਾਂ ਹੁਣ ਸਮਾਨ ਸਾਰਾ ਗੱਡੀ 'ਚ ਰੱਖਾਂਗੇ, ਸੋ ਫਿਰ ਆਪਾਂ ਪਿੰਡ ਜਾਵਾਂਗੇ, ਪਿੰਡ ਬੇਬੇ ਉਹਨਾਂ ਨੂੰ ਮਿਲ ਕੇ ਫਿਰ ਬਾਅਦ 'ਚ ਏਅਰਪੋਰਟ 'ਤੇ ਜਾਵਾਂਗੇ। ਸੋ ਇਹ ਦਿਨ ਮੈਨੂੰ ਲੱਗਦਾ ਸਾਰਿਆਂ ਲਈ ਜਿਹੜੇ ਬਾਹਰ ਜਾਂਦੇ ਨੇ ਉਹਨਾਂ ਲਈ ਬੜਾ ਔਖਾ ਹੁੰਦਾ ਹਨਾ, ਆਪਦੇ ਪਰਿਵਾਰ ਤੋਂ ਦੂਰ ਜਾਣਾ। ਚਲੋ ਫਿਰ ਸਮਾਨ ਰੱਖੀਏ ਗੱਡੀ 'ਚ। ਲਓ ਜੀ, ਹੁਣ ਆਪਾਂ ਰੱਖਦੇ ਹਾਂ ਸਮਾਨ। ਰੱਖੀਏ ਰੱਖੀਏ ਡੈਡੀ, ਰੱਖੀਏ ਸਮਾਨ।
ਹੋਰ ਹੋਰ ਰੱਖੀ ਚਲੋ।
ਇਹਨਾਂ ਦੋਵਾਂ ਨੂੰ ਪੂਰੀ ਖੁਸ਼ੀ ਹੈ, ਮਾਸੀ ਦਾ ਜਾਣ ਨੂੰ ਨੀ ਦਿਲ ਕਰਦਾ ਪਿਆ ਤੇ
ਜਾਨ ਕਿੱਥੇ, ਮਾਂ ਪਿਓ ਦਾ ਘਰ ਹੀ ਇਹੋ ਜਿਹਾ ਹੁੰਦਾ, ਧੀਆਂ ਨੂੰ ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ, ਪਰ ਜਾਣਾ ਪੈਂਦਾ, ਆਪਦੇ ਘਰ ਨੂੰ ਜਾਣਾ ਹੈ ਨਾ।
ਐਵੇਂ ਨਾ ਰੋ ਹੁਣ ਤੂੰ, ਆਪਦੇ ਘਰੇ ਮਨ ਲਾ। ਹਾਂ, ਆਪਦੇ ਘਰੇ ਮਨ ਲਾ ਕੇ ਰਹਿ।
ਚੁੱਪ ਕਰ ਜਾ, ਨਾ ਰੋ ਤੂੰ, ਮੈਨੂੰ ਵੀ ਰਵਾ ਕੇ ਛੱਡਣਾ।
ਰੋਈਦਾ ਨਹੀਂ ਹੁੰਦਾ ਕੋਈ ਨਾ।
ਚੁੱਪ ਕਰ ਜਾ, ਜਾਣਾ ਨਹੀਂ ਆਪਦੇ ਘਰ ਨੂੰ। ਕਿਉਂ ਇੰਨਾ ਕੀ ਗੱਲ ਉਦਾਸ ਹੋਈ ਜਾਂਦੀ?
ਚੱਲ ਮਿਲ।
ਅੱਗੇ ਤਾਂ ਕਦੇ ਹੋਈ ਨਹੀਂ ਜਾਣ ਲੱਗੀ।
ਗੁੱਡ ਨਾਈਟ ਕਰ ਦਿਆ ਕਰੋ, ਨਾਲੇ ਗੁੱਡ ਨਾਈਟ ਨਾਲੇ ਗੁੱਡ ਮਾਰਨਿੰਗ ਹੈ।
ਹੂੰ।
ਹਾਂ।
ਸਮਾਨ ਵਾਹਵਾ ਹੀ ਹੋ ਗਿਆ ਨਾ ਇਹ।
ਬਹੁਤ
ਸਮਾਨ ਬਹੁਤ। ਦੂਸਰਾ ਟੈਚੀ ਇਹਦੇ ਨਾਲ ਦੇ ਦੋ ਨਹੀਂ
ਉਹ ਵੀ ਪਿਆ।
ਆ ਜੂਗਾ ਪੂਰਾ ਅੰਕਲ ਜੀ?
ਹਾਂਜੀ, ਆ ਜੂਗਾ। ਵੱ- ਡਿੱਗੀ ਕਿੱਡੀ ਵੱਡੀ ਹੈ।
ਹੂੰ
ਛੋਟੀ ਗੱਡੀ ਇਹ ਤਾਂ ਨਹੀਂ ਆਉਂਦਾ ਕਸਮ ਹਾਂ।
ਹੂੰ।
ਇਹਦੇ ਚ ਆ ਜਾਣਾ,
ਹਾਂ, ਉਹ ਯਾਰ ਥੱਲੇ ਤਾਂ ਨਹੀਂ ਆਉਣਾ, ਉੱਤੇ ਰੱਖ ਦਈਏ ਤੇ ਕਿ ਨਹੀਂ ਚੱਲ ਜੂ।
ਆ ਜੂਗਾ ਡੈਡੀ।
ਨਹੀਂ ਹੋਣਾ ਤਾਂ ਨਹੀਂ।
ਨਹੀਂ ਹੋਣਾ, ਨਹੀਂ ਉਹ ਵਿੰਗੇ ਟੱਟੀ ਰੱਖਦੇ ਯਾਰ। ਚਲੋ ਠੀਕ ਆ ਨਾਨੀ, ਠੀਕ ਆ ਨਾਨੂ ਜੀ,
ਠੀਕ ਹੈ ਬੇਟੇ, ਓਕੇ।
ਚਲੋ ਚਲੋ ਚੱਲੀਏ ਚੱਲੀਏ।
ਚਲ ਠੀਕ ਆ ਪੁੱਤ, ਜਾਈ ਚੰਗਾ।
ਕੋਈ
ਹਾਂ, ਕੋਈ ਸਾਡੇ ਘਰ ਨੂੰ ਚੱਲੀਆਂ ਤੇ ਹਨਾ, ਜਾ ਚਲੋ, ਮਾੜਾ ਮੋਟਾ ਤਾਂ ਮਨ ਭਰਦਾ ਹੀ ਆ।
ਚਲੋ ਚਲੋ ਜੀ, ਨਾਨੀ ਨੂੰ ਮਿਲੋ, ਚਲੋ
ਚੰਗਾ ਸ਼ਾਵੇ, ਸ਼ਾਵੇ ਚੰਗਾ, ਫੇਰ ਆਇਓ ਛੇਤੀ। ਚੰਗਾ ਚੰਗਾ ਹੈ ਵੋ ਸ਼ਾਬੂ ਮੇਰਾ, ਐਬੋ ਮੇਰਾ ਸ਼ਾਵਾ। ਠੀਕ ਆ, ਪਾਪਾ ਕੋਲੇ ਚੱਲੋ ਹੈਨਾ।
ਚਲੋ ਵੀ,
ਪਾਪਾ ਹਾਊਸ ਚੱਲੇ ਅੱਜ ਤੂੰ?
ਅਬ ਨਹੀਂ ਆ।
ਹਾਂ,
ਕੱਲ ਜਾਣਾ।
ਹੈ?
ਕੱਲ।
ਕੱਲ ਜਾਣਾ?
ਹਾਂ।
ਕੱਲ ਕਿੱਥੇ ਜਾਣਾ ਤੂੰ?
ਆਸਟ੍ਰੇਲੀਆ।
ਅੱਛਾ, ਕਿਹਦੇ ਕੋਲੇ?
ਪਾਪਾ ਕੋਲ।
ਓਏ ਹੋਏ, ਅੱਛਾ।
ਓਕੇ ਬਾਏ ਬਾਏ ਕਰ ਦੋ ਐਬੋ, ਬਾਏ ਕਰੋ ਨਾਨੀ ਨੂੰ। Okay bye.
ਬੈ ਕਰਨੀ ਆਏ ਨਾ ਚੱਲ ਗਏ।
ਰੋਣਾ ਨਹੀਂਗਾ ਆ, ਰੋਈਦਾ ਨਹੀਂ ਹੁੰਦਾ। ਠੀਕ ਹੈ ਨਾਨੂ ਜੀ, ਓਕੇ ਬਾਏ।
ਚਲੋ ਚੱਲੀਏ।
ਤੁਸੀਂ ਮਾਸੀ ਦੇ ਗੋਦੀ ਦੇਖ ਲਿਓ।
ਬੇਬੇ ਕਾਹਤੋਂ ਰੋਈ?
ਬੇਬੇ ਤੂੰ ਕਾਹਦਾ ਮਾੜਾ ਹੌਲਾ ਕਰੀ ਜਾਂਦੀ, ਦੱਸ? ਸਾਰਿਆਂ ਦਾ ਜੀ ਲੱਗਾ ਸੀ। ਚਲੋ ਫਿਰ ਚੱਲੀਏ, ਚਲ ਆ ਜਾਓ।
ਚਲੋ।
ਆ ਲਓ ਫੜੋ।
ਆਓ।
ਐਬੂ ਪਹਿਲਾਂ ਹੀ ਗੱਡੀ 'ਚ ਬੈਠੀ ਆ।
ਸਾਬੂ, ਇਹ ਬ- ਬੇਬੇ ਨੂੰ ਮਿਲ।
ਚਲੋ ਬੇਬੇ ਨੂੰ ਪੈਰੀ ਹੱਥ ਲਾਓ, ਪੈਰੀ ਹੱਥ ਲਾਈ ਦੇ ਹੁੰਦੇ ਆ। ਤੇ ਦੂਜੇ
ਫੋਨ ਕਰੀ ਮੈਨੂੰ, ਚੰਗਾ ਚੰਗਾ। ਹਾਂ, ਮੇਰੇ ਨਾਲ ਗੱਲ ਕਰੀ ਚੰਗਾ ਜਦੋਂ ਗਿਆ।
ਓਕੇ ਜੀ। ਕਹਿੰਦੇ ਫਲਾਈਟ ਲੇਟ ਹੁੰਦੀ ਹੋ ਜੇ, ਪਰ ਗੋਲ ਗੱਪੇ ਖਾ ਕੇ ਜਾਣੇ ਜੀਰੇ ਦੇ।
ਤੇ ਹੋਰ ਕੀ, ਲਾਸਟ ਵਾਰੀ।
ਜਾਂਦੇ ਜਾਂਦੇ ਕਹਿੰਦੇ ਗੋਲ ਗੱਪੇ ਖਾ ਕੇ ਜਾਣੇ। ਆਪਣਾ ਬੰਦਾ ਬਣਾਉਂਦਾ ਬਹੁਤ ਘੈਂਟ ਆ ਯਾਰ। ਲਓ ਜੀ, ਇੱਧਰ ਬੱਚੇ ਗੋਲ ਗੱਪੇ ਖਾ ਕੇ ਗਏ ਸੌ, ਤੇ ਜਦੋਂ ਆਏ ਉਦੋਂ ਬੜੀ ਖੁਸ਼ੀ ਸੀ, ਇੰਡੀਆ ਜਾਣਾ, ਇੰਡੀਆ ਜਾਣਾ।
ਤੇ ਹੁਣ ਭਰਜਾਈ ਢਿੱਲੇ ਜਿਹੇ ਆਪਾਂ ਵੀ ਨਾਲ ਚੱਲੇ ਕਿ
ਹੁਣ ਅਸੀਂ ਵੀ ਆਪਾਂ ਆਪਾਂ ਵੀ ਨਾਲ ਚੱਲੇ ਹੈਂ ਡੈਡੀ?
ਸਾਬੂ ਪੱਕਾ ਹੋਇਆ ਪਿਆ ਵੀ ਸਾਰਿਆਂ ਨੇ ਜਾਣਾ ਨਾਲ, ਨਾਲ
ਸਾ ਨਾਲ ਹੀ ਜਾਣਾ ਸਾਰਿਆਂ ਨੇ।
ਸਾਬੂ ਕਹਿੰਦਾ ਵੀਰ ਜੀ ਤੁਸੀਂ ਆਹ ਰੂਮ 'ਚ ਸੌਣਾ ਆ, ਪਿੰਕ ਕਲਰ ਦੀ ਚਾਦਰ ਉੱਤੇ ਬੈੱਡ ਤੇ ਅਸੀਂ ਵਿਛਾਈ ਹੋਈ ਆ।
ਹੀ ਜਾਣਾ।
ਇਹਨੂੰ ਪੱਕਾ ਹੀ ਵੀ ਨਾਲ ਹੀ ਜਾਣਾ ਇਹਨਾਂ ਨੇ ਸਾਡੇ। ਬਹੁਤ ਬਹੁਤ ਗ- ਬਹੁਤ ਗੱਲਾਂ ਸੁਣਾਉਂਦਾ ਹੈ।
ਰਾਤ ਦੀ ਫਲਾਈਟ ਆ, ਛੱਡ ਕੇ ਆਪਾਂ ਆ ਜਾਣਾ ਜੀ। ਜਾਣ ਨੂੰ ਦਿਲ ਕਰ ਰਿਹਾ ਜੀ? ਹੈ ਹੈ
ਕਿੱਥੇ ਕਰਦਾ, ਜਿਵੇਂ ਜਿਵੇਂ ਟਾਈਮ ਨੇੜੇ ਆ ਗਿਆ, ਪਤਾ ਨਹੀਂ ਕੀ ਹੋਈ।
ਜਦੋਂ ਬੰਦਾ ਉਧਰੋਂ ਆਉਂਦਾ ਹਨਾ ਮੰਮੀ, ਉਦੋਂ ਕਿੰਨੀ ਖੁਸ਼ੀ ਹੁੰਦੀ ਆ ਕਿ ਅਸੀਂ ਆਉਣਾ, ਸਾਰਿਆਂ ਨੂੰ ਮਿਲਾਂਗੇ, ਇੱਥੇ ਹੀ ਜਾਵਾਂਗੇ, ਉੱਥੇ ਹੀ ਜਾਵਾਂਗੇ।
ਹਾਂ ਆ, ਸਹੀ ਗੱਲ ਆ। ਹੁਣ ਪਤਾ ਵੀ ਨਹੀਂ ਲੱਗਾ ਕਿਵੇਂ ਛੁੱਟੀਆਂ ਲੰਘ ਗਈਆਂ ਸਾਰੀਆਂ, ਹਨਾ?
ਪਹਿਲਾਂ ਉਧਰ ਹੁੰਦਾ ਕਿ ਆਏ ਯਾਰ ਇੱਕ ਮਹੀਨਾ ਦੋ ਮਹੀਨੇ, ਪਰ ਜਦੋਂ ਇੱਥੇ ਆ ਕੇ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਕਦੋਂ ਲੰਘ ਜਾਂਦਾ ਹੈ।
ਆਪਾਂ ਨੂੰ ਵੀ ਆਰ ਜਿਹਾ ਬਣਿਆ ਸੀ, ਅੱਜ ਇੱਧਰ ਜਾਣਾ, ਅੱਜ ਇੱਧਰ ਜਾਣਾ।
ਸਭ ਆਸਟ੍ਰੇਲੀਆ ਪਹੁੰਚ ਗਏ ਆ। ਪਾਪਾ ਲੈਣ ਨਹੀਂ ਆਏ ਹਲੇ,
ਉੱਠੋ,
ਵੇਖੋ ਹੁਣ।
ਮਾਸੜ ਜੀ ਨਹੀਂ ਆਏ ਲੈਣ।
ਵੇਖ ਉਤਰ ਕੇ ਆਏ ਕਿ ਨਹੀਂ ਅਜੇ?
ਆਸਟ੍ਰੇਲੀਆ ਦੇ ਢਾਬੇ ਤੇ ਹੁਣ ਆਪਾਂ ਚਾਹ ਪੀਣ ਲੱਗੇ ਆ। ਲਓ ਜੀ, ਆਓ ਚੱਲੀਏ। ਚਾਹ ਸਾਡੀ ਆ ਚੁੱਕੀ ਹੈ, ਮਿੱਠੀ ਚਾਹ, ਮਿੱਠੀ ਚਾਹ, ਉਧਰ ਫਿੱਕੀ, ਉਧਰ ਫਿੱਕੀ। ਡੈਡੀ ਜੀ, ਉਂਝ ਵਿਆਹ ਸ਼ਾਦੀ 'ਤੇ ਜਾਣਾ, ਮਿੱਠਾ ਖਾਣ ਨੂੰ ਪਰਹੇਜ਼ ਨਹੀਂ ਕਰਨਾ ਤੇ ਚਾਹਾਂ ਪੀਣੀਆਂ ਫਿੱਕੀਆਂ।
ਤੇ ਨਹੀਂ ਨਹੀਂ, ਵਿਆਹ ਸ਼ਾਦੀ ਤਾਂ ਹੁਣ ਖਾਣ ਨੂੰ ਹੁੰਦੇ, ਉੱਥੇ ਕਿੱਥੇ ਕੰਟਰੋਲ ਹੁੰਦਾ ਵਾ।
ਮਿੱਠੀਆਂ ਨਾਲ ਬਿਸਕੁਟ ਮਿੱਠੇ। ਹਾਂ
ਵਾਹ, ਆਓ ਵੀ ਖਾਓ ਜੀ, ਐਸੇ ਚੱਕੀਏ, ਡਬੋਈਏ, ਖਾਈਏ।
ਚੱਲ ਘਰੇ ਤਾਂ ਬੰਦਾ ਕਰ ਲੈਂਦਾ।
ਲਓ ਜੀ, ਪਹੁੰਚ ਚੁੱਕੇ ਹਾਂ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਅੰਤਰਰਾਸ਼ਟਰੀ ਏਅਰਪੋਰਟ, ਹਵਾਈ ਅੱਡਾ। ਜਿਵੇਂ ਜਿਵੇਂ ਨੇੜੇ ਆ ਰਹੇ ਆ ਉਵੇਂ ਉਵੇਂ।
ਹਾਂ, ਦਿਲ ਬੱਚੇ ਤਾਂ ਬਹੁਤ ਖੁਸ਼ ਆ।
ਇਹਨਾਂ ਨੂੰ ਤਾਂ ਪੂਰੀ ਖੁਸ਼ੀ ਹੈ, ਬੱਚਿਆਂ ਨੂੰ ਤਾਂ।
ਲਓ ਜੀ, ਹੁਣ ਕੱਢਦੇ ਸਮਾਨ ਬਾਹਰ। ਚੱਲੀਏ, ਭੇਜੀਏ ਤੁਹਾਨੂੰ ਆਸਟ੍ਰੇਲੀਆ।
ਚਲੋ
ਜਾਣਾ ਆਸਟ੍ਰੇਲੀਆ ਸਾਬੂ? ਜਾਣਾ ਆਸਟ੍ਰੇਲੀਆ? ਚਲੋ ਜੀ ਚੱਲੀਏ।
ਚਲੋ, ਇਹ ਪੂਰੇ ਚਲੋ।
ਲਓ ਜੀ, ਏਅਰਪੋਰਟ ਪਹੁੰਚ ਚੁੱਕੇ ਹਾਂ।
ਸਪਾਈਡਰਮੈਨ।
ਜਾਊਂਗੀ ਨਹੀਂ ਪਾਉਣੇਗਾ।
ਟਿੱਡੂ ਜਿਹਾ। ਲਓ ਜੀ,
ਦਿਲ ਲਾ ਕੇ ਰਹੀ, ਹੁਣ ਨੀ ਰੋਣਾ ਚੰਗਾ। ਹਾਂ, ਖੁਸ਼ੀ ਖੁਸ਼ੀ ਜਾਣਾ ਵਾ, ਮਹਾਰਾਜ ਕਰੇ ਫੇਰ ਖੁਸ਼ੀਆਂ ਖੁਸ਼ੀਆਂ ਨਾ ਆਓ ਤੁਸੀਂ।
ਰਵਾ ਦੋ ਤੁਸੀਂ।
ਹੱਥ ਬਾਬਾ ਮਾ।
ਹਾਂ ਚਲੋ ਠੀਕ ਆ,
ਓਕੇ, ਬਾਏ ਬਾਏ।
ਚਲ ਠੀਕ ਹੈ,
ਚਲੋ ਮਿਲੋ ਸਾਰਿਆਂ ਨੂੰ।
ਚਲੋ ਸਾਬੂ ਐਬੂ, ਵੈਰੀ ਗੁੱਡ, ਬਾਏ।
ਚਲੋ ਵੀ ਚੱਲ
ਮਿਲ ਲਿਆ ਸੀ ਪਹਿਲਾਂ, ਕਹਿੰਦਾ ਆ ਜਾ ਇੱਕ ਵਾਰੀ ਹੋਰ ਮਿਲ ਲਾ।
ਬਾਬਾ ਜੀ ਚੜ੍ਹਦੀ ਕਲਾ ਚ ਲਿਜਾਣ ਤੁਹਾਨੂੰ, ਜਲਦੀ ਜਲਦੀ ਜਾਓ ਤੇ ਜਲਦੀ ਜਲਦੀ ਤੁਸੀਂ ਵਾਪਸ ਆਓ।
ਹਾਂ ਵਧੀਆ ਵਧੀਆ ਤੁਹਾਡਾ ਸਫ਼ਰ ਰਵੇ।
ਇਹਨਾਂ ਨੂੰ ਤੇ ਪੂਰੀ ਖੁਸ਼ੀ ਜਾਣ ਦੀ, ਤੁਸੀਂ ਸਾਨੂੰ ਨਹੀਂ ਲੈ ਕੇ ਚੱਲੇ ਹੋਏ ਹੈਂ?
ਪੂਰੀ ਲੱਗ ਚੱਲੇ ਆ।
ਇਹ ਤਾਂ ਤਿਆਰ ਆ, ਕਹਿੰਦੇ ਚਲੋ ਚਲੋ ਤੇਜੀ ਚਲੋ ਬਾਬੂ ਚੱਲ।
ਚਲੋ ਚੱਕੋ ਆਪਦੇ ਟੈਚੀ, ਬਾਏ ਬਾਏ। ਹਾਂਜੀ, ਆ ਗਿਆ ਮਾਸੀ ਦਾ ਫੋਨ, ਕੀ ਕਹਿੰਦੇ?
ਆ ਗਿਆ ਵਿਚਾਰੀ ਦਾ, ਕਹਿੰਦੇ ਤੁਸੀਂ ਚਲੇ ਜਾਓ, ਮੇਰਾ ਸਾਰਾ weight ਵਧੀਆ ਹੋ ਗਿਆ, ਸਾਰਾ ਕੁਝ ਹੋ ਗਿਆ। ਤੇ ਮੈਂ ਕਿਹਾ ਵੀ ਤੂੰ ਟੈਨਸ਼ਨ ਨਾ ਲਈ, ਕੋਈ ਨੀ, ਸਾਲ ਆਇਆ ਲੈ ਮਹਾਰਾਜ ਸੁੱਖ ਸੁੱਖ ਨਾਲ ਆਵੀਂ ਤੂੰ, ਸਾਰੇ ਸਹੀ ਸਲਾਮਤ ਰਹਿਣ।
ਹਾਂ ਸਹੀ ਗੱਲ। ਡੈਡੀ ਜੀ ਹੁਣ ਕਿੱਥੇ ਜਾਣਾ ਜੇ?
ਹੁਣ ਆਪਾਂ ਦਰਬਾਰ ਸਾਹਿਬ ਚੱਲਾਂਗੇ ਦਰਸ਼ਨ ਕਰਨ।
ਲਓ ਜੀ, ਤੁਹਾਨੂੰ ਸਾਰਿਆਂ ਨੂੰ ਦਰਬਾਰ ਸਾਹਿਬ ਦਰਸ਼ਨ ਕਰਾਉਣੇ।
ਹਾਂ
ਹੁਣ ਆਪਾਂ ਪਹੁੰਚ ਚੁੱਕੇ ਹਾਂ ਸ਼੍ਰੀ ਦਰਬਾਰ ਸਾਹਿਬ ਜੀ ਦੀ ਪਾਰਕਿੰਗ 'ਚ। ਸੋ ਚੱਲੀਏ, ਦਰਸ਼ਨ ਨਾਲੇ ਅਸੀਂ ਕਰਦੇ, ਨਾਲੇ ਤੁਹਾਨੂੰ ਸਾਰਿਆਂ ਨੂੰ ਕਰਾਉਣੇ।
ਚਲੋ ਕਰੇ ਕਰਾਉਣੇ ਆ।
ਵਾਹਿਗੁਰੂ, ਧੰਨ ਧੰਨ ਰਾਮਦਾਸ ਜੀ। ਵਾਹਿਗੁਰੂ। ਲਓ ਜੀ, ਗੁਰੂ ਘਰ ਦਾ ਲੰਗਰ ਛਕਣ ਲੱਗੇ। ਸਬਜ਼ੀ, ਮਟਰ ਪਨੀਰ, ਆਲੂ ਮਟਰ ਤੇ ਖੀਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੰਮੀ, ਦਰਬਾਰ ਸਾਹਿਬ ਵਧੀਆ ਦਰਸ਼ਨ ਹੋ ਗਏ।
ਹੈਂ? ਬਹੁਤ ਸੋਹਣੇ ਦਰਸ਼ਨ ਹੋਏ ਆ
ਸੋ ਅੱਜ ਇੱਕ ਸੰਗਰਾਂਦ ਸੀ, ਸੰਗਰਾਂਦ ਵਾਲੇ ਦਿਨ ਦਰਸ਼ਨ ਹੋ ਗਿਆ। ਸੋ ਹੁਣ ਆਪਾਂ ਚੱਲੇ ਹਾਂ ਸ਼ਹੀਦਾਂ ਸਾਹਿਬ।
ਸ਼ਹੀਦਾਂ ਸਾਹਿਬ ਦੇ।
ਇਹ ਆਓ ਚੱਕ ਡੈਡੀ ਜੀ ਪਿੱਛੇ ਪਿੱਛੇ, ਆਪਾਂ ਅੱਗੇ ਅੱਗੇ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣਾ ਕਮਰਾ ਜਿੱਥੇ ਆਪਾਂ ਰਾਤੀ ਸਟੇ ਕੀਤਾ ਸੀ, ਮਾਤਾ ਗੰਗਾ ਜੀ ਨਿਵਾਸ। ਬਹੁਤ ਹੀ ਸਾਫ ਸੁਥਰਾ ਤੇ ਕਲੀਨ, ਬਹੁਤ ਸੋਹਣੇ ਕਮਰੇ ਆ, ਵਾਸ਼ਰੂਮ ਵੀ ਜਮਾਂ ਸਾਫ ਸੁਥਰੀ। ਸੋ ਹੁਣ ਆਪਾਂ ਚੱਲੇ ਵਾਪਸ ਘਰਾਂ ਨੂੰ। ਚੱਲੀਏ ਫਿਰ?
ਚਲੋ
ਚਲੋ ਬਹੁਤ ਵਧੀਆ।
ਮਾਸੀ ਪਹੁੰਚ ਗਏ?
ਮਾਸੀ ਦਾ ਜੇ ਫੋਨ ਨਹੀਂ ਆਇਆਗਾ ਨਾ, ਉਹ ਆਏ ਨਾ, ਉਹਨਾਂ ਦੀ
ਆਇਆ ਨਹੀਂ ਫੋਨ ਹਲੇ?
ਮਿਲ ਮਿਲ ਹੂੰ
ਸਟੇ ਸੀਗੀ ਰਾਸਤੇ 'ਚ, ਨੈਟ ਨੁੱਟ ਨਹੀਂ ਚੱਲਦਾ ਹੋਣਾਗਾ।
ਹਾਂ, ਲਓ ਜੀ, ਸਫਾਈ ਸਫਾਈ ਆਪਾਂ ਕਰਤੀ ਕਮਰੇ ਦੀ, ਤੈਅ ਤੂੰ ਲਾ ਕੇ ਰੱਖਤੇ। ਤੇ ਇਹ ਹੈਗਾ ਆ ਗੁਰਦੁਆਰਾ ਟੱਲ ਰਾਏ ਸਾਹਿਬ ਜੀ ਦੇ ਜਮਾਂ ਸਾਹਮਣੇ ਸਰਾਂ ਆ।
ਸੋ
ਬਹੁਤ ਸੋਹਣੇ ਬਾਬੇ ਵੀ ਬਹੁਤ ਚੰਗੇ ਇੱਥੋਂ ਦੇ ਸੇਵਾਦਾਰ ਆ ਜਿਹੜੇ, ਬਹੁਤ ਵਧੀਆ ਵਾ।
ਹਾਂ, ਹਾਂਜੀ, ਪਹੁੰਚ ਗਏ ਘਰੇ ਤੇ ਮਾਸੀ ਨਾਲ ਹੋ ਗਈ ਗੱਲ?
ਪਹੁੰਚ ਗਏ, ਪਹੁੰਚ ਗਏ, ਹੋ ਗਈ ਗੱਲ।
ਤੇ ਮਾਸੀ ਕਹਿੰਦੇ ਅਸੀਂ ਵੀ ਸਹੀ ਸਲਾਮਤ ਘਰੇ ਪਹੁੰਚ ਗਏ, ਕਹਿੰਦੇ ਬਹੁਤ ਮਿਸ ਕਰ ਰਹੇ ਆ।
ਪਹੁੰਚ ਗਏ ਆ।
ਮਾਸੀ ਦਾ ਸਾਬੂ ਤੇ ਐਵਰੀਨ ਦਾ ਪੂਰਾ ਦਿਲ ਲੱਗਾ ਹੋਇਆ ਤੇ ਪਰ ਮਾਸੀ ਵਿਚਾਰੀ ਥੋੜੀ ਸੈਡ ਜੀ ਆ, ਕਿਉਂਕਿ
ਸੈਡ ਜੀ ਆ, ਤੇ ਉਧਰੋਂ ਡਾਲਰ ਦਾ ਵੀ ਨੀ ਦਿਲ ਲੱਗਦਾ, ਡਾਲਰ ਵੀ ਉਹਨਾਂ ਨੂੰ ਬਹੁਤ ਮਿਸ ਕਰਦੇ।
ਐਬੂ ਹੋਣੀ ਬਹੁਤ ਖੇਡਦੇ ਸੀ।
ਹਾਂ,
ਸੋ ਅਸੀਂ ਬਹੁਤ ਮਿਸ ਕਰ ਰਹੇ ਆ। ਸੋ ਜਦੋਂ ਏਅਰਪੋਰਟ ਤੇ ਚੜਾਏ ਉਦੋਂ ਨਹੀਂ ਇੰਨਾ ਫੀਲ ਹੋਇਆ ਜਿੰਨਾ ਜਦੋਂ ਗੱਡੀ 'ਚ ਵਾਪਸ ਆਉਂਦਿਆਂ ਫੀਲ ਹੋਇਆ ਹਨਾ, ਉਦੋਂ ਤੇ ਫਟਾਫਟ 'ਚ।
ਸਹੀ ਗੱਲ ਆ। ਹਾਂ ਹੋਏ, ਉਦੋਂ ਮੈਂ ਵੀ ਨੀ ਮਨ ਖ਼ਰਾਬ ਕੀਤਾ, ਮੈਂ ਕਿਹਾ ਐਵੇਂ ਤੇਰੀ ਮਾਸੀ ਨੇ ਫੇਰ ਰੋਣ ਲੱਗ ਜਾਣਾ ਜੇ ਮੈਂ ਲੱਗ ਗਈ, ਤੇ ਮੈਂ ਕਿਹਾ ਚੱਲ ਦਿਲ ਜਿਹਾ ਕਰੜਾ ਹੀ ਰੱਖਿਆ ਵੀ ਚੱਲ ਤੁਸੀਂ ਆਪਦੇ ਘਰੇ ਜਾਣਾ ਹੀ ਆ ਇੱਕ ਦਿਨ ਤਾਂ ਹਨਾ।
ਚਲੋ ਬਾਕੀ ਵਲੌਗ ਕਿੱਦਾਂ ਲੱਗਾ ਸੋ ਉਹ ਕਮੈਂਟ ਕਰਕੇ ਦੱਸੋ। ਬਾਕੀ ਜਿਹੜੇ ਪਰਦੇਸੀ ਨੇ ਹਨਾ, ਜਿਹੜੇ ਜਿਹੜੇ ਆਉਂਦੇ ਨੇ ਉਧਰੋਂ, ਜਿਹੜੇ ਵਿਚਾਰੇ ਹਲੇ ਤੱਕ ਆਏ ਹੀ ਨਹੀਂ, ਉਹ ਵੀ ਤਾਂ ਹਨਾ ਉਹ ਉਹੀ ਸਾਂਭ ਸਕ।
ਹਾਂ ਹਾਂ, ਸਹੀ ਗੱਲ ਆ। ਉਹੀ ਮੈਂ ਤੇਰੀ ਮਾਸੀ ਨੂੰ ਆਨੀ ਨੀ ਵੀ ਚੱਲ ਤੂੰ ਤਾਂ ਵਧੀਆ ਕਰਮ ਵਾਲੀ, ਸਾਲ ਬਾਅਦ ਆ ਜਾਣੀ, ਦੋ ਤਿੰਨ ਮਹੀਨੇ ਲਾ ਜਾਣੀ ਸਾਲ ਬਾਅਦ, ਤੇ ਵਧੀਆ ਵਿਚਾਰੇ ਜਿਹੜੇ ਆ ਵੀ ਨੀ ਸਕਦੇ ਹੁੰਦੇ, ਕਿੰਨਾ ਔਖਾ ਉਹਨਾਂ ਦਾ।
ਹਾਂ, ਸੋ ਰੱਬ ਜਿਹੜੇ ਵਿਦੇਸ਼ਾਂ 'ਚ ਰਹਿੰਦੇ ਆ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਜਲਦੀ ਜਲਦੀ ਸਾਰੇ ਇੰਡੀਆ ਆਉਣ, ਆਪਦੇ ਘਰਦਿਆਂ ਨੂੰ ਮਿਲਣ ਗਿਲਣ ਹਨਾ ਮੰਮੀ। ਸੋ ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂ, ਸਹੀ ਗੱਲ।
ਸੋ ਜਿਉਂਦੇ ਵਸਦੇ ਰਹੋ। ਵਲੌਗ ਕਿੱਦਾਂ ਦਾ ਲੱਗਾ ਕਮੈਂਟ ਕਰਕੇ ਜਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।